ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਇੱਧਰ ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ, ਇੱਧਰ ਬਣਾਉਣ ਲੱਗੇ ਸੀ ਆਪਾਂ ਲੱਸੀ। ਮੈਂ ਕਿਹਾ ਚਲੋ ਵਲੌਗ ਦੀ ਸ਼ੁਰੂਆਤ ਕਰਦੇ ਹਾਂ, ਬਾਕੀ ਡੇਲੀ ਰੂਟੀਨ ਦੇ ਵਿੱਚ ਜੋ ਕੰਮ ਕਰਾਂਗੇ ਉਸੇ ਤਰ੍ਹਾਂ ਤੁਹਾਡੇ ਨਾਲ ਸ਼ੇਅਰ ਕਰਦੇ ਜਾਵਾਂਗੇ, ਠੀਕ ਹੈ ਜੀ। ਅੱਜ ਕੱਲ੍ਹ ਹੈ ਗਰਮੀ, ਗਰਮੀ ਦੇ ਵਿੱਚ ਬਹੁਤ ਜਲਦੀ ਇੱਦਾਂ ਹੀ ਬਾਹਰ ਹੁਣ ਜਮਾਓ ਨਾ ਦਹੀਂ ਤੇ ਜੰਮ ਜਾਂਦਾ। ਤੇ ਗਰਮੀ ਦੇ ਵਿੱਚ ਦਹੀਂ, ਲੱਸੀ ਇਹ ਚੀਜ਼ਾਂ ਬਹੁਤ ਜ਼ਰੂਰੀ ਹੈ। ਮੈਂ ਕਿਹਾ ਚਲੋ ਤੁਹਾਡੇ ਨਾਲ ਨਾਲੇ ਵੀਡੀਓ ਸ਼ੇਅਰ ਕਰਦੇ ਹਾਂ, ਨਾਲੇ ਵਲੌਗ ਦੀ ਕਰਦੇ ਹਾਂ ਜੀ ਸ਼ੁਰੂਆਤ। ਮਧਾਣੀ ਲਾ ਦਈਏ, ਫਿਰ ਆਪਾਂ ਕਰਦੇ ਹਾਂ ਜੀ ਹੋਰ ਛੋਟੇ ਛੋਟੇ ਘਰ ਦੇ ਕੰਮ। ਤੇ ਲਓ ਜੀ, ਇੱਧਰ ਸਾਡੀ ਮਧਾਣੀ ਲੱਗ ਗਈ। ਹੁਣ ਆਪਣਾ ਹੋਰ ਦੂਜੇ ਕੰਮ ਨਿਬੇੜ ਲਾਂਗੇ ਜੀ। ਉੱਧਰ ਧਰ ਦਾਂਗੇ ਚਾਹ ਤੇ ਉੱਧਰ ਲਾਣੀ ਮੈਂ ਮਸ਼ੀਨ। ਫਿਰ ਨਾ ਕੱਪੜੇ ਧੋਤੇ ਜਾਣ, ਸਵੇਰੇ ਸਵੇਰੇ ਕੱਪੜੇ ਧੋਤੇ ਜਾਣ ਤੇ ਫਟਾਫਟ ਡਰਾਇਰ ਹੋ ਕੇ ਹਵਾ 'ਚ ਨਿਕਲ, ਕਿਉਂਕਿ ਜ਼ਿਆਦਾ ਤਾਂ ਆਪਾਂ ਧੁੱਪ ਦੇ ਵਿੱਚ ਪਾਉਂਦੇ ਹਾਂ ਤੇ ਕੱਪੜੇ ਸਾਡੇ ਫਿਰ ਸੜਦੇ ਜੇ ਰਹਿੰਦੇ ਆ, ਹੈ ਨਾ। ਇਸ ਕਰਕੇ ਬਹੁਤ ਜਲਦੀ ਕੱਪੜੇ, ਅੱਜ ਕੱਲ੍ਹ ਮਾੜੀ ਜਿਹੀ ਹਵਾ ਨਿਕਲ ਜਾਵੇ ਸਾਡੇ ਕੱਪੜੇ ਸੁੱਕ ਜਾਂਦੇ ਆ। ਤੇ ਲਓ ਜੀ, ਇੱਧਰ ਆਪਾਂ ਲੱਗੇ ਲਾਰੇ ਗੁੰਨ ਲਿਆ ਸੀ ਆਟਾ। ਆਪਣੇ ਕਈ ਸਾਰੇ ਹੁਣ ਕੰਮ ਤੋਂ ਹੋ ਗਿਆ ਜੀ ਫ੍ਰੀ।
ਮੈਂ ਤਾਂ ਨਹੀਂ ਕਹੂੰਗਾ, ਮੈਂ ਖਾਦ ਕੇ ਦਿੰਦੇ ਕਿਤੇ ਨੂੰ ਚਾਈ ਪੜੀ ਹੈ ਕੱਟਾ, ਉਸ ਨਾਲ ਕਲੋਰਾ ਮਿਲਾ ਕੇ ਕੇ ਦੇਂਗੇ।
ਰਾਜੂ ਨੂੰ ਕਹਿ ਦੋ ਕਣਕ ਵੀ ਪਾ ਦੇਗਾ ਡਰੰਮਾਂ 'ਚ।
ਯੂਰੀਆ ਨਹੀਂ ਚਾਈ ਕੇ।
ਹਾਂਜੀ, ਰਾਜੂ ਨੂੰ ਕਹੋ, ਮੈਂ ਕਿਹਾ ਡਰੰਮਾਂ 'ਚ ਕਣਕ ਵੀ ਪਾ ਦੇਗਾ।
ਹਾਂ, ਕਲੋਰੋ ਮਿਲਾ लेंगे ना, ये पानी दे देंगे।
ਤੇ ਲਓ ਜੀ, ਇੱਧਰ ਨਿਕਲ ਗਿਆ ਸੀ ਮੱਖਣ, ਤਾਜ਼ਾ ਤਾਜ਼ਾ ਮੱਖਣ। ਤਾਜ਼ਾ ਮੱਖਣ ਨਿਕਲ ਜੇ ਨਾ, ਹੁਣ ਲੱਸੀ ਆਪਾਂ ਜਿੱਦਾਂ ਮਰਜ਼ੀ ਇਹਦੇ 'ਚ ਨਾ ਬਰਫ਼ ਸਿੱਟ ਦਿੰਦੀ ਹੁੰਦੀ ਹਾਂ ਮੈਂ, ਬਹੁਤ ਵਧੀਆ ਤਰੀਕੇ ਨਾਲ ਠੰਡੀ ਰਹਿੰਦੀ ਹੈ। ਤੇ ਜਿੱਦਾਂ ਵੀ ਹੋਵੇ ਨਾਸ਼ਤੇ 'ਚ ਜਾਂ ਦੁਪਹਿਰ ਤੱਕ ਫਿਰ ਫਰਿੱਜ 'ਚ ਪਾ ਕੇ ਆਪਾਂ ਜੱਗ ਦੇ ਵਿੱਚ ਰੱਖ ਦਈਦੀ ਹੈ। ਤੇ ਆਹ ਦੇਖੋ ਜੀ, ਵਧੀਆ ਜਿਹਾ ਨਿਕਲ ਗਿਆ ਮੱਖਣ। ਕਿਹਨੂੰ ਕਿਹਨੂੰ ਤਾਜ਼ਾ ਮੱਖਣ ਪਸੰਦ ਹੈ, ਮੈਨੂੰ ਜ਼ਰੂਰ ਕਮੈਂਟਾਂ ਵਿੱਚ ਦੱਸਿਓ, ਠੀਕ ਹੈ ਜੀ। ਮੈਨੂੰ ਤੇ ਬਹੁਤ ਵਧੀਆ ਲੱਗਦਾ ਤੇ ਬਹੁਤ ਖਾਣ 'ਚ ਵੀ ਟੇਸਟੀ ਲੱਗਦਾ। ਜਿਵੇਂ ਕਿ ਆਪਾਂ ਰੋਟੀ ਦੇ ਨਾ ਕਹਿੰਦੇ ਦੇਸੀ ਘਿਓ ਨੁਕਸਾਨ ਦਿੰਦਾ ਤੇ ਮੱਖਣ ਸਾਨੂੰ ਨੁਕਸਾਨ ਨਹੀਂ ਦਿੰਦਾ ਹੁੰਦਾ। ਇਸ ਕਰਕੇ ਸਾਨੂੰ ਮੱਖਣ ਜ਼ਿਆਦਾ ਯੂਜ਼ ਕਰਨਾ ਚਾਹੀਦਾ।
ਤੇ ਲਓ ਜੀ, ਇੱਧਰ ਰਸੋਈ ਦਾ ਕੰਮ ਨਿਬੇੜ ਕੇ ਆਈ ਸੀ ਮੈਂ, ਬਾਕੀ ਕੱਪੜਿਆਂ ਦੀ ਮਸ਼ੀਨ ਲਗਾ ਆਈ ਸੀ। ਮੈਂ ਕਿਹਾ ਚਲੋ ਕਰਦੀ ਹਾਂ ਹੁਣ ਚੁੱਲ੍ਹੇ ਦੀ ਸਫਾਈ। ਇੱਧਰ ਨਾ ਚੁੱਲ੍ਹਾ ਬੜੀ ਹਵਾ ਚੱਲ ਰਹੀ ਸੀ, ਇੱਕ ਤਾਂ ਨਾ ਹਵਾ ਚੱਲਣ ਦੀ ਵਜ੍ਹਾ ਨਾਲ ਹੁਣ ਇੰਨਾ ਖਲਾਰ ਪੈ ਜਾਂਦਾ ਨਾ, ਬਸ ਪੁੱਛੋ ਹੀ ਨਾ। ਕਿ ਮੈਂ ਇੱਧਰ ਮੈਂ ਕਿਹਾ ਅਲੱਗ ਤੋਂ ਕੂਚਲਾ ਰੱਖਿਆ ਹੋਇਆ ਜੀ ਮੈਂ, ਇਹ ਮੈਂ ਹਮ ਲੈ ਕੇ ਆਈ ਸੀਗੀ ਚੌਂਕਾ ਸਾਫ਼ ਕਰਨ ਲਈ ਸਪੈਸ਼ਲੀ। ਇਹ ਵਾਲਾ ਨਾ ਚੌ ਅਲੱਗ ਤੋਂ ਝਾੜੂ ਰੱਖਿਆ ਹੋਇਆ, ਮੈਨੂੰ ਵਧੀਆ ਲੱਗਦਾ ਇਹ ਕੂਚਲਾ, ਬਹੁਤ ਹੀ ਵਧੀਆ। ਵੈਸੇ ਤਾਂ ਅਸੀਂ ਕੂਚਲਾ ਕਹਿੰਦੇ ਆ, ਤੁਸੀਂ ਕੀ ਕੀ ਕਹਿੰਦੇ ਹੁੰਦੇ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਬਾਕੀ ਬਹੁਤ ਸਾਰੀਆਂ ਭੈਣਾਂ ਦਾ ਬਹੁਤ ਸਾਰਾ ਪਿਆਰ ਮਿਲਦਾ। ਕਈ ਭੈਣਾਂ ਮੈਨੂੰ ਕਮੈਂਟ ਕਰ ਕਰਕੇ ਪੁੱਛਦੀਆਂ ਹੁੰਦੀਆਂ ਤੁਸੀਂ ਕਿੱਥੇ ਰਹਿੰਦੇ ਜੀ। ਮੈਂ ਕਈਆਂ ਵਾਰੀ ਦੱਸ ਚੁੱਕੀ ਹਾਂ ਕਿ ਹਰਿਆਣਾ ਤੋਂ ਆ। ਬਾਕੀ ਜਿਹੜੇ ਜਿਹੜੇ ਮੇਰੇ ਨਾਲ ਨਵੇਂ ਜੁੜਦੇ ਆ, ਜਿੰਨਾ ਭੈਣਾਂ ਨੂੰ ਮੇਰੀ ਵੀਡੀਓ ਵਧੀਆ ਲੱਗਦੀ, ਪਲੀਜ਼ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ। ਤੇ ਕਿੱਥੋਂ ਕਿੱਥੋਂ ਤੁਸੀਂ ਮੇਰੀ ਵੀਡੀਓ ਦੇਖ ਰਹੇ ਮੈਨੂੰ ਕਮੈਂਟ ਕਰਕੇ ਜ਼ਰੂਰ ਦਿਓ, ਬਹੁਤ ਵਧੀਆ ਲੱਗਦਾ। ਤੁਹਾਡਾ ਇੱਦਾਂ ਹੀ ਪਿਆਰ ਤੇ ਸਤਿਕਾਰ ਆਪਣਾ ਬਣਾਏ ਰੱਖਿਓ, ਠੀਕ ਹੈ ਜੀ। ਤੇ ਨਿਬੇੜ ਦਿੰਦੇ ਕੰਮ। ਤੇ ਹਵਾ ਨੇ ਦੇਖ ਲਓ ਪੂਰੀ ਅੱਤ ਚੱਕੀ ਵੀ, ਜੋ ਜੋ ਮੈਂ ਸੰਭਰ ਵੀ ਰਹੀ ਸੀ ਤੇ ਉੱਤੇ ਉੱਤੇ ਉੱਡ ਉੱਡ ਕੇ ਵੀ ਆ ਰਿਹਾ ਸੀ। ਤੇ ਦੇਖ ਲਓ ਦੁਬਾਰਾ ਦੁਬਾਰਾ ਕੰਮ ਛਿੜ ਜਾਂਦਾ ਬਸ ਨਹਾਉਣ ਦਾ। ਬਾਕੀ ਕੱਪੜੇ ਵਗੈਰਾ ਸੁੱਕਣੇ ਪਾ ਕੇ ਫਿਰ ਦੇਖਦੇ ਹਾਂ ਜੀ, ਬਾਕੀ ਹੋਰ ਕੰਮ ਕਰਾਂਗੇ, ਜੋ ਵੀ ਕਰਾਂਗੇ ਉਸੇ ਤਰ੍ਹਾਂ ਤੁਹਾਡੇ ਨਾਲ ਡੇਲੀ ਰੂਟੀਨ ਦੀ ਤਰ੍ਹਾਂ ਸ਼ੇਅਰ ਕਰਦੀ ਜਾਂਗੀ, ਠੀਕ ਹੈ ਜੀ।
ਆ ਬੋਤਲਾਂ ਜੀਆਂ ਤਾਂ ਨਾ ਪਲਾਸਟਿਕ ਉੱਥੇ ਨਹੀਂ, ਰੂੜੀ ਤੇ ਨਹੀਂ ਜਾਣੀਆਂ ਚਾਹੀਦੀਆਂ ਕਿਉਂਕਿ ਇਹ ਗਲਦੀਆਂ ਨਹੀਂ ਨਾ ਪੋਲੋਥੀਨ। ਵਾਹਿਗੁਰੂ। ਤੇ ਲਓ ਜੀ, ਅੱਜ ਆਈ ਹੈ ਸਾਡੀ ਹਾਰੀ ਦੀ ਡਿਮਾਂਡ ਕਿ ਦਾਲ ਬਣਾਵਾਂਗੇ ਆਪਾਂ ਹਾਰੀ ਦੇ ਵਿੱਚ। ਮੈਂ ਕਿਹਾ ਚਲੋ ਦਾਲ ਬਣਾਉਂਦੇ ਆ। ਪਹਿਲੇ ਇਹਨੂੰ ਲਿਪ ਲਈਏ, ਬਹੁਤ ਦਿਨ ਹੋ ਗਏ ਸੀਗੇ, ਇਹਦੇ ਵਿੱਚ ਸਵਾਹ ਇਦਾਂ ਹੀ ਪਈ ਹੋਈ ਸੀ ਵਿਚਾਰੀ ਦੇ। ਹੁਣ ਇਹਦੇ ਚ ਹਰ ਤੁਹਾਨੂੰ ਪਤਾ ਨਾ ਹਾਰੇ ਦੀ ਦਾਲ ਬਹੁਤ ਟੇਸਟੀ ਬਣਦੀ ਹੈ, ਤੋੜੀ ਦੇ ਵਿੱਚ ਰੱਖ ਦੋ ਤੇ ਬਹੁਤ ਵਧੀਆ ਬਣਦੀ ਹੈ, ਕੜ ਕੜ ਕੇ ਦਾਲ ਬਣਦੀ।
ਅੱਜ ਤਾਂ ਹਰੀ ਪਤਾ ਨਹੀਂ ਸਕੂਲ ਗਿਆ, ਅੱਜ ਮੰਗਲਵਾਰ ਕੇ ਕੀ ਵਾਰ ਹੈ। ਤੇ ਲਓ ਜੀ, ਇੱਧਰ ਬਣਾਉਣ ਲੱਗਿਆ ਆਪਾਂ ਹਾਰੀ ਦੇ ਵਿੱਚ ਦਾਲ। ਤੇ ਆ ਦੇਖੋ, ਮੂੰਗੀ ਮਸਰੀ ਦੀ ਦਾਲ ਬਣਾਵਾਂਗੇ, ਠੀਕ ਹੈ ਜੀ। ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਲੈਣਾ ਹੈ। ਧੋ ਕੇ ਨਾ ਪੰਜ ਦਸ ਮਿੰਟ ਇਹਨੂੰ ਘੰਟਾ ਕੁ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਪਹਿਲਾਂ ਹੀ ਭਿਗੋ ਲਿਆ ਕਰੋ। ਜਿੰਨਾ ਆਪਾਂ ਜਲਦੀ ਇਹਨੂੰ ਭਿਗੋਂਦੇ ਆ ਨਾ, ਉਨੇ ਵਧੀਆ ਤਰੀਕੇ ਨਾਲ ਇਹ ਬਣਦੀ ਹੈ। ਪਾਣੀ ਚੜਿਆ, ਪਾਣੀ ਅੰਮ੍ਰਿਤ ਚੜਿਆ। ਤੇ ਲਓ ਜੀ, ਆ ਦੇਖੋ ਜੀ, ਆਪਾਂ ਦਾਲ ਧੋ ਲਈਏ, ਠੀਕ ਹੈ। ਇੱਕ ਦੋ ਘੰਟਾ ਆਪਾਂ ਇਹਨਾਂ ਨੂੰ ਪਹਿਲਾਂ ਧੋ ਕੇ ਰੱਖ ਲੈਣਾ, ਤਦ ਤੱਕ ਆਪਾਂ ਦੂਜੇ ਕੋਈ ਹਰ ਕੋਈ ਕੰਮ ਨਿਬੇੜ ਸਕਦੇ ਹਾਂ, ਠੀਕ ਹੈ। ਇਹ ਜਿੰਨੀ ਆਪਾਂ ਭਿਗੋ ਕੇ ਰੱਖਾਂਗੇ ਓਨੀ ਵਧੀਆ ਬਣਦੀ ਹੈ ਤੇ ਬਹੁਤ ਜਲਦੀ ਵੀ ਬਣਦੀ ਹੈ, ਠੀਕ ਹੈ। ਜਿਵੇਂ ਤੋੜੀ 'ਚ ਆਪਾਂ ਦਾਲ ਬਣਾਉਣੀ ਹੁੰਦੀ ਹੈ ਨਾ, ਫਿਰ ਜਲਦੀ ਬਣਦੀ ਹੈ ਤੇ ਤੋੜੀ ਦੇ ਵਿੱਚ ਹਮੇਸ਼ਾ ਪਾਣੀ ਪੈਂਦਾ ਜੀ ਜ਼ਿਆਦਾ। ਹੁਣ ਆਪਾਂ ਕਰ ਲਾਂਗੇ ਦੂਸਰੇ ਘਰ ਦੇ ਛੋਟੇ ਛੋਟੇ ਕੰਮ, ਤਦ ਤੱਕ ਨਿਬੇੜ ਲਾਂਗੇ। ਇਹਨੂੰ ਆਪਾਂ ਭਿਗੋ ਕੇ ਰੱਖ ਦਾਂਗੇ। ਤੇ ਲਓ ਜੀ, ਇੱਧਰ ਆਪਾਂ ਦਾਲ ਧਰਨ ਲੱਗੇ ਹਾਂ, ਠੀਕ ਹੈ। ਆ ਦੇਖੋ, ਕਾਫੀ ਦੇਰ ਹੋ ਗਈ ਨਾ ਭਿਗੋਈ ਨੂੰ। ਇਹ ਚੋਂ ਥੋੜਾ ਜਿਹਾ ਪਾਣੀ ਕੱਢਾਂਗੇ ਕਿਉਂਕਿ ਨਾ ਕਈ ਵਾਰ ਪਤੀਲੇ ਦੇ ਵਿੱਚ ਦਾਲ ਲੱਗੀ ਰਹਿ ਜਾਂਦੀ ਹੈ, ਇਸ ਕਰਕੇ ਮੈਂ ਕੱਢਿਆ ਪਾਣੀ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਰੱਖ ਦਾਂਗੇ। ਆਪਾਂ ਉੱਧਰ ਅੱਗ ਬਾਲ ਆਏ ਸੀਗੇ ਤੇ ਇਹਦੇ ਵਿੱਚ ਹੀ ਪਾ ਦਾਂਗੇ ਹੁਣ ਆਪਾਂ ਆਪਣਾ ਨਮਕ ਮਿਰਚ। ਤੇ ਲਓ ਜੀ, ਟੇਸਟ ਅਨੁਸਾਰ ਵਿੱਚ ਹੀ ਪਾ ਦੇਣਾ ਆਪਾਂ ਨਮਕ, ਠੀਕ ਹੈ। ਥੋੜੀਆਂ ਜਿਹੀਆਂ ਪਾਵਾਂਗੇ ਚ ਮਿਰਚਾਂ, ਹਲਦੀ। ਤੇ ਲਓ ਜੀ, ਹਲਕਾ ਜਿਹਾ ਇਹਦੇ ਚ ਆਪਾਂ ਤੇਲ ਜ਼ਰੂਰ ਪਾਉਂਦੇ ਹੁੰਦੇ ਆ ਤਾਂ ਕਿ ਸਾਡੀ ਦਾਲ ਨਾ ਫਿਰ ਉਬਲਦੀ ਨਹੀਂ ਹੈਗੀ। ਆ ਦੇਖੋ, ਥੋੜਾ ਜਿਹਾ ਤੇਲ ਜ਼ਰੂਰ ਪਾਉਣਾ ਚਾਹੀਦਾ ਕਹਿੰਦੇ, ਨਾਲੇ ਜਲਦੀ ਬਹੁਤ ਜਲਦੀ ਪੱਕ ਜਾਂਦੀ ਹੈ। ਤੇ ਹੁਣ ਆਪਾਂ ਇਹਨੂੰ ਦਿੰਨੇ ਆ ਜੀ ਢੱਕ। ਆਪਾਂ ਚੱਲਦੇ ਹਾਂ ਹੁਣ, ਆਪਾਂ ਹਾਰੇ ਚ ਅੱਗ ਬਾਲ ਕੇ ਆਏ ਸੀ।
ਤੇ ਲਓ ਜੀ, ਆ ਦੇਖੋ, ਹਾਰੇ ਦੇ ਵਿੱਚ ਆਪਾਂ ਅੱਗ ਬਾਲ ਲਈ। ਹਾਰੇ ਦੇ ਵਿੱਚ ਨਾ ਬਸ ਇਹ ਹੁੰਦਾ, ਵਧੀਆ ਵੀ ਬਣਦੀ ਹੈ, ਪਰ ਥੋੜਾ ਬਾਲਣ ਲੱਗਦਾ, ਬਾਲਣ ਜ਼ਿਆਦਾ ਲੱਗਦਾ। ਹੁਣ ਇਹ ਮੱਠੀ ਮੱਠੀ ਅੱਗ ਤੇ ਬਹੁਤ ਵਧੀਆ ਤਰੀਕੇ ਨਾਲ ਪੱਕਦੀ ਰਹੇਗੀ। ਬਸ ਜੇਕਰ ਇਹਦੇ ਤੇ ਝੱਗ ਝੁੱਗ ਆ ਜਾਂਦੀ, ਫਿਰ ਅਸੀਂ ਝੱਗ ਲਾ ਦਿੰਨੇ ਹੁੰਨੇ ਆ। ਤੇ ਆਹ ਦੇਖੋ ਜੀ, ਹੁਣ ਆਪਣਾ ਰਿੱਝਦੀ ਰਹੇਗੀ, ਬਹੁਤ ਸੋਹਣੇ ਤਰੀਕੇ ਨਾਲ ਦਾਲ ਬਣ ਜਾਏਗੀ। ਜਦ ਤੱਕ ਆਪਾਂ ਕਰ ਲਾਂਗੇ ਆਪਣੇ ਰਸੋਈ ਦੇ ਛੋਟੇ ਛੋਟੇ ਕੰਮ।
ਤੇ ਲੋ ਗਾਇਜ਼, ਇੱਧਰ ਬਣ ਗਿਆ ਸੀ ਸਾਡਾ ਪਨੀਰ। ਆ ਦੇਖ ਨਾ, ਦੁੱਧ ਪਿਆ ਸੀਗਾ, ਆਪਾਂ ਦਿੱਤਾ ਉਬਾਲਾ ਤੇ ਇਹ ਵੀ ਦੁੱਧ। ਅੱਜ ਕੱਲ ਗਰਮੀ ਇੰਨੀ ਹੋਣ ਲੱਗ ਗਈ ਏ, ਫਿਰ ਮੈਂ ਕਿਹਾ ਚਲੋ ਪਨੀਰ ਬਣਾ ਲੈਂਦੀ ਆ। ਤੇ ਇਹਨੂੰ ਆਪਾਂ ਪੁਣ ਕੇ ਜਿਵੇਂ ਦਾਬ ਦੇਣੀ ਹੋਵੇ ਨਾ, ਟੁਕੜੀ ਵਾਲਾ ਬਣਾਉਣਾ ਹੋਵੇ ਤੇ ਆਪਾਂ ਇਹਨੂੰ ਟੁਕੜੀ ਵਾਲਾ ਬਣਾ ਸਕਦੇ ਹਾਂ, ਠੀਕ ਹੈ ਜੀ। ਇਹਨੂੰ ਛਾਣ ਲਾਂਗੇ ਪਹਿਲਾਂ ਕਾਟਨ ਦੇ ਕੱਪੜੇ ਦੇ ਵਿੱਚ, ਸੂਤੀ ਕੱਪੜਾ ਲੈਣਾ ਤੁਸੀਂ ਬਿਲਕੁਲ। ਜੇ ਕੱਢਣਾ ਹੈ ਤੇ ਤੁਸੀਂ ਇਹਦੇ ਚੋਂ ਨਾ ਸਿੰਪਲ ਪਾਣੀ ਵੀ ਕੱਢ ਸਕਦੇ ਹੋ, ਠੀਕ ਹੈ, ਐਦਾਂ ਕਰਕੇ।
ਚਾਰ ਲੀਟਰ ਚਲੀ ਗਈ, ਚਾਰ ਤੋਂ ਚਾਰ ਚਾਰ ਦੋ ਚਾਰ।
ਆਧਾਰ ਕਾਰਡ ਦੋ, ਪੈਨ ਕਾਰਡ ਦੋ।
ਪੈਨ ਕਾਰਡ ਬਾਬੇ ਕਾ ਨਹੀਂ।
ਡੈਡੀ ਦਾ ਨਹੀਂ ਚੱਲਦਾ,
ਹੈ।
ਡੈਡੀ ਦਾ ਨਹੀਂ ਮੰਗਿਆ ਸੀ।
ਦੋ ਆਧਾਰ ਕਾਰਡ ਸਾਰੇ, ਦੋ ਪੈਨ ਕਾਰਡ ਸਾਰੇ ਓਰੀਜਨਲ ਜੈਂਟਸ ਦੇ।
ਉਹ ਕਿੱਥੇ ਭਾਰੀ। ਤੇ ਲਓ ਜੀ, ਜੇਕਰ ਟੁਕੜੀ ਵਾਲਾ ਬਣਾਉਣਾ ਨਾ ਤੁਸੀਂ, ਕੋਈ ਭਾਰੀ ਚੀਜ਼ ਜਾਂ ਇੱਟ ਹੋਵੇ ਜਾਂ ਕੋਈ ਭਾਰਾ ਪੱਥਰ ਹੋਵੇ, ਉਹ ਰੱਖ ਦੇਣਾ। ਥੋੜੀ ਦੇਰ ਬਾਅਦ ਇਹ ਜਿਹੜਾ ਸਾਰਾ ਦੁੱਧ ਹੋਏਗਾ ਨਾ ਇਹਦਾ, ਬਿਲਕੁਲ ਨਿਚੜ ਜਾਏਗਾ ਤੇ ਬਹੁਤ ਵਧੀਆ ਤਰੀਕੇ ਨਾਲ ਪਨੀਰ ਤਿਆਰ ਹੋ ਜਾਂਦਾ ਸਾਡਾ, ਠੀਕ ਹੈ ਜੀ। ਸਾਡਾ ਦੁੱਧ ਹੋ ਗਿਆ ਸੀ ਅੱਜ ਖਰਾਬ, ਆਪਾਂ ਘਰ ਦਾ ਹੀ ਪਨੀਰ ਬਣਾ ਲਿਆ। ਫਿਰ ਆਪਾਂ ਇਹਦੀ ਸਬਜ਼ੀ ਬਣਾਵਾਂਗੇ, ਜਿਸ ਤਰ੍ਹਾਂ ਵੀ ਹੋਏਗਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਤੇ ਲਓ ਜੀ, ਦਾਲ ਸਾਡੀ ਬਹੁਤ ਸੋਹਣੇ ਤਰੀਕੇ ਨਾਲ ਰਿੱਝ ਰਹੀ ਸੀ। ਮੈਂ ਕਿਹਾ ਚਲੋ ਦੇਖਦੇ ਹਾਂ। ਆ ਦੇਖੋ, ਦਾਲ ਸਾਡੀ ਐਨ ਵਧੀਆ ਬਣ ਗਈ ਹੈ ਤੇ ਦੇਖੋ ਕਿੰਨੀ ਗਾੜੀ ਗਾੜੀ ਬਣਦੀ ਹੈ ਹਨਾ, ਘੁਲ ਘੁਲ ਕੇ। ਤੇ ਆ ਦੇਖੋ, ਮੱਠੀ ਮੱਠੀ ਅੱਗ ਤੇ ਬਹੁਤ ਸੋਹਣੀ ਬਣ ਗਈ। ਹੁਣ ਆਪਾਂ ਲਾਵਾਂਗੇ ਜੀ ਇਹਨੂੰ ਤੜਕਾ, ਅੰਦਰ ਹੀ ਲਾ ਲੈਂਦੇ ਆ, ਕਿਉਂਕਿ ਚੁੱਲ੍ਹੇ ਤੇ ਨਾ ਅੱਜ ਕੱਲ੍ਹ ਬੈਠਿਆ। ਤੇ ਲਓ ਜੀ, ਇੱਧਰ ਲੱਗ ਗਿਆ ਤੜਕਾ। ਦੇਖੋ, ਬਰਾਊਨ ਪਿਆਜ਼ ਭੁੱਜ ਗਏ ਨੇ, ਹਰੀਆਂ ਮਿਰਚਾਂ ਪਾ ਦਾਂਗੇ। ਹੁਣ ਪਾ ਦਾਂਗੇ ਆਪਾਂ ਇਹਦੇ ਵਿੱਚ ਟਮਾਟਰ। ਮੈਂ ਨਾ ਲਾਲ ਮਿਰਚਾਂ ਪਹਿਲਾਂ ਸਾੜਦੀ ਹੁੰਦੀ ਹਾਂ, ਕਾਲੀਆਂ ਕਾਲੀਆਂ ਹੁੰਦੀਆਂ ਨਾ, ਬਹੁਤ ਵਧੀਆ ਲੱਗਦੀਆਂ ਨੇ। ਇੱਦਾਂ ਮੈਨੂੰ ਵਧੀਆ ਨਹੀਂ ਲੱਗਦੀਆਂ ਤੇ ਭੁੱਲ ਗਈ ਸੀ, ਫਿਰ ਮੈਂ ਕਿਹਾ ਚਲੋ ਪਾ ਦਿੰਦੀ ਹਾਂ।
ਗਾੜ੍ਹੀ ਹੋ ਗਈ ਪਰ, ਹਨਾ? ਤੇ ਗਾਇਸ, ਜਦੋਂ ਵੀ ਤੁਸੀਂ ਚੁੱਲ੍ਹੇ ਤੋਂ ਕਦੀ ਵੀ ਤੌੜੀ ਲਾਹ ਕੇ ਲਿਆਂਦੇ ਹੁੰਦੇ ਨਾ, ਨਾ ਫਰਸ਼ ਤੇ ਰੱਖਿਆ ਕਰੋ ਤੇ ਨਾ ਹੀ ਸੈਲਫ ਤੇ ਰੱਖਿਆ ਕਰੋ। ਕੋਈ ਵੀ ਚੀਜ਼ ਨੀਚੇ ਜ਼ਰੂਰ ਰੱਖਿਆ ਕਰੋ, ਫਿਰ ਤੋੜੀ ਬਹੁਤ ਜਲਦੀ ਟੁੱਟਦੀ ਹੈ, ਤਿੜਕ ਜਾਂਦੀ ਹੈ। ਠੀਕ ਹੈ ਜੀ, ਕਿਉਂਕਿ ਗਰਮ ਗਰਮ ਹੁੰਦੀ ਹੈ, ਜਿਵੇਂ ਆਪਾਂ ਥੱਲੇ ਕੁਝ ਰੱਖਦੇ ਆ ਨਾ, ਫਿਰ ਸਾਡੀ ਤੋੜੀ ਬਹੁਤ ਜਲਦੀ ਤਿੜਕ ਜਾਂਦੀ ਹੈ। ਇਹ ਚੀਜ਼ਾਂ ਦਾ ਛੋਟੀਆਂ ਛੋਟੀਆਂ ਦਾ ਧਿਆਨ ਰੱਖਿਓ। ਬਹੁਤ ਸਾਰੀਆਂ ਭੈਣਾਂ ਦੇ ਮੈਨੂੰ ਕਮੈਂਟ ਆਉਂਦੇ ਹੁੰਦੇ ਆ ਕਿ ਸਾਡੀ ਤੋੜੀ ਬਹੁਤ ਜਲਦੀ ਟੁੱਟ ਜਾਂਦੀ ਹੈ।
ਉਹ ਕੰਮ ਉਹ ਜਾ ਫਿਰ ਜਾ।
ਤੇ ਲਓ ਜੀ, ਜੇਕਰ ਤੁਸੀਂ ਚਾਹੁੰਦੇ ਹੋ ਨਾ ਥੋੜਾ ਟੇਸਟ ਵੱਧ ਜੇ, ਹਲਕਾ ਜਿਹਾ ਚਨਾ ਮਸਾਲਾ ਜ਼ਰੂਰ ਪਾ ਲਿਆ ਕਰੋ, ਹਲਕੀ ਜਿਹੀ ਦੇਗੀ ਮਿਰਚ। ਇਹਦੇ ਨਾਲ ਰੰਗਤ ਵੀ ਬਹੁਤ ਵਧੀਆ ਆਉਂਦੀ ਹੈ ਤੇ ਟੇਸਟ ਵੀ ਬਹੁਤ ਵਧੀਆ ਬਣਦਾ ਦਾਲ ਦਾ। ਹੁਣ ਕਿੱਥੇ ਰੱਖਤਾ ਮੈਂ? ਤੇ ਲਓ ਜੀ, ਆਹ ਦੇਖੋ, ਦਾਲ ਸਾਡੀ ਬਹੁਤ ਵਧੀਆ ਤਰੀਕੇ ਨਾਲ ਬਣ ਕੇ ਹੋ ਗਈ ਤਿਆਰ, ਚੁੱਲ੍ਹੇ ਦੀ ਦਾਲ। ਆ ਜਾਓ ਜਿਹਨੇ ਜਿਹਨੇ ਖਾਣੀ ਹੈ, ਠੀਕ ਹੈ ਜੀ। ਬਹੁਤ ਵਧੀਆ ਵੀ ਬਣਦੀ ਹੈ, ਟੇਸਟੀ ਵੀ ਬਣਦੀ ਹੈ ਤੇ ਵੈਸੇ ਵੀ ਸਾਡੇ ਲਈ ਬਹੁਤ ਅੱਛੀ ਚੀਜ਼ ਹੁੰਦੀ ਹੈ। ਕਹਿੰਦੇ ਨਾ ਮਿੱਟੀ ਦੇ ਭਾਂਡੇ 'ਚ, ਲੋਹੇ ਦੇ ਭਾਂਡੇ ਜ਼ਿਆਦਾਤਰ ਯੂਜ਼ ਕਰਨੇ ਚਾਹੀਦੇ ਨੇ, ਤੇ ਇਸ ਕਰਕੇ ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ, ਜਿਹੜੇ ਜਿਨ੍ਹਾਂ ਲਈ ਬਾਲ ਸਕਦੇ ਹੋ ਚੁੱਲ੍ਹਾ ਬਾਲ ਲਿਆ ਕਰੋ, ਇਸ ਤਰ੍ਹਾਂ ਕਰਕੇ ਤੁਸੀਂ ਵੀ ਬਣਾਇਆ ਕਰੋ। ਠੀਕ ਹੈ ਜੀ, ਮਿਲਦੀ ਹਾਂ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਤੇ ਆਪਾਂ ਹੁਣ ਹਾਲੇ ਬਹੁਤ ਸਾਰਾ ਕੰਮ ਪਿਆ, ਵਲੌਗ ਮੇਰਾ ਬਹੁਤ ਵੱਡਾ ਹੁੰਦਾ। ਪਿਆਰਾ ਜਿਹਾ ਲਾਈਕ, ਕਮੈਂਟ ਤੇ ਸ਼ੇਅਰ ਕਰਿਆ ਕਰੋ, ਠੀਕ ਹੈ ਜੀ।